ਸਵਾਗਤ ਹੈ ਜੀ ਸਾਰਿਆਂ ਦਾ Punjabia da kitchen ਵਿੱਚ। ਤੇ ਅੱਜ ਮੈਂ ਤੁਹਾਡੇ ਨਾਲ ਵੇਸਣ ਦੇ ਭੱਲਿਆਂ ਦੀ ਰੈਸਪੀ ਸ਼ੇਅਰ ਕਰਾਂਗੀ ਤੇ ਬਹੁਤ ਹੀ ਸਿੰਪਲ ਜਿਹੇ ਤਰੀਕੇ ਨਾਲ ਅਸੀਂ ਇਹਨੂੰ ਬਣਾਵਾਂਗੇ ਤੇ ਅਸੀਂ ਇਹਨੂੰ ਬਣਾਉਣਾ ਸਟਾਰਟ ਕਰਦੇ ਹਾਂ। ਇੱਕ ਕੌਲੀ ਇੱਥੇ ਅਸੀਂ ਲਵਾਂਗੇ ਜੀ ਵੇਸਣ ਦੀ। ਵੇਸਣ ਨੂੰ ਅਸੀਂ ਪਹਿਲਾਂ ਹੀ ਛਾਨਿਆ ਲਿਆ ਸੀਗਾ ਤੇ ਗੈਸ ਉੱਪਰ ਅਸੀਂ ਰੱਖਾਂਗੇ ਜੀ ਕੜਾਹੀ। ਕੜਾਹੀ ਵਿੱਚ ਪਾ ਦੇਵਾਂਗੇ ਤੇਲ। ਤੇਲ ਜੋ ਸਾਡਾ ਪਹਿਲਾਂ ਗਰਮ ਹੋ ਜਾਵੇ। ਤੇ ਇੱਥੇ ਅਸੀਂ ਲਵਾਂਗੇ ਜੀ ਥੋੜ੍ਹਾ ਜਿਹਾ ਨਮਕ ਤੇ ਥੋੜ੍ਹਾ ਜਿਹਾ ਬੇਕਿੰਗ ਪਾਊਡਰ ਤੇ ਉਹਨਾਂ ਨੂੰ ਮਿਕਸ ਕਰਕੇ ਹੁਣ ਅਸੀਂ ਇਸ ਪਾਣੀ ਪਾ ਕੇ ਇਹਨੂੰ ਮਿਕਸ ਕਰ ਲਵਾਂਗੇ। ਤੇ ਬੈਟਰ ਸਾਡਾ ਇਸ ਤਰੀਕੇ ਦਾ ਤਿਆਰ ਹੋਣਾ ਚਾਹੀਦਾ ਹੈ। ਤੇ ਹੁਣ ਤੇਲ ਸਾਡਾ ਗਰਮ ਹੋ ਚੁੱਕਿਆ, ਅਸੀਂ ਥੋੜ੍ਹੇ ਥੋੜ੍ਹੇ ਭੱਲੇ ਜਿਹੜੇ ਪਾਵਾਂਗੇ ਇਹਦੇ ਵਿੱਚ। ਤਾਂ ਭੱਲੇ ਸਾਡੇ ਜਿਹੜੇ ਬਣ ਕੇ ਤਿਆਰ ਹੋ ਚੁੱਕੇ ਆ। ਤੇ ਇੱਥੇ ਅਸੀਂ ਲਵਾਂਗੇ ਜੀ ਇੱਕ ਇੱਕ ਡੂੰਘਾ ਤੇ ਉਹਦੇ ਵਿੱਚ ਅਸੀਂ ਪਾਵਾਂਗੇ ਜੀ ਪਾਣੀ। ਥੋੜ੍ਹਾ ਅਸੀਂ ਪਾਣੀ ਗਰਮ ਪਾਵਾਂਗੇ ਤੇ ਥੋੜ੍ਹਾ ਅਸੀਂ ਠੰਡਾ, ਯਾਨੀ ਕਿ ਤੁਸੀਂ ਰੂਮ ਟੈਂਪਰੇਚਰ 'ਤੇ ਪਾਣੀ ਹੋਣਾ ਚਾਹੀਦਾ ਹੈ, ਨਾ ਬਹੁਤਾ ਠੰਡਾ ਨਾ ਬਹੁਤਾ ਗਰਮ। ਤੇ ਇਹਦੇ ਵਿੱਚ ਅਸੀਂ ਜਿਹੜੇ ਭੱਲੇ ਬਣਾਏ ਸੀ ਉਹ ਅਸੀਂ ਪਾ ਦੇਵਾਂਗੇ ਪੰਜ ਕੁ ਮਿੰਟ ਵਾਸਤੇ, ਤਾਂ ਜੋ ਇਹ ਬਿਲਕੁਲ ਤੇਲ ਜਿਹੜਾ ਇਹਦੇ ਵਿੱਚ ਐਕਸਟਰਾ ਹੁੰਦਾ ਉਹ ਨਿਕਲ ਜਾਵੇ। ਤੇ ਹੁਣ ਪੰਜ ਮਿੰਟ ਹੋ ਚੁੱਕੇ, ਅਸੀਂ ਇਹਨੂੰ ਹੁਣ ਇੱਥੇ ਦਹੀਂ ਦੀ ਕੌਲੀ ਲਈ, ਉਹਨੂੰ ਅਸੀਂ ਚੰਗੇ ਤਰੀਕੇ ਨਾਲ ਫੈਂਟ ਲਿਆ ਹੈ ਤੇ ਇਹਦੇ ਵਿੱਚ ਅਸੀਂ ਹੁਣ ਭੱਲੇ ਜਿਹੜੇ ਨਿਚੋੜ ਕੇ ਪਾ ਦੇਵਾਂਗੇ। ਤੇ ਸਾਡੇ ਭੱਲੇ ਜਿਹੜੇ ਬਣ ਕੇ ਤਿਆਰ ਹੋ ਚੁੱਕੇ ਆ ਤੇ ਅਸੀਂ ਹੁਣ ਇਹਨੂੰ ਇੱਕ ਪਲੇਟ ਵਿੱਚ ਰੱਖ ਲਵਾਂਗੇ। ਤੇ ਉੱਪਰ ਅਸੀਂ ਪਾਵਾਂਗੇ ਜੀ ਗ੍ਰੀਨ ਚਟਨੀ ਤੇ ਰੈੱਡ ਚਟਨੀ ਪਾ ਕੇ ਅਸੀਂ ਇਹਨੂੰ ਬਿਲਕੁਲ ਤਿਆਰ ਕਰ ਲਵਾਂਗੇ। ਤੇ ਇੱਥੇ ਅਸੀਂ ਕੱਟੇ ਹੋਏ ਪਿਆਜ਼ ਰੱਖ ਦੇਵਾਂਗੇ ਨਾਲ ਤੇ ਉੱਪਰ ਅਸੀਂ ਪਾਵਾਂਗੇ ਕਾਲੀ ਮਿਰਚ ਦਾ ਪਾਊਡਰ। ਤੇ ਭੱਲੇ ਸਾਡੇ ਜਿਹੜੇ ਬਣ ਕੇ ਤਿਆਰ ਹੋ ਚੁੱਕੇ, ਤੁਸੀਂ ਦੇਖ ਸਕਦੇ ਕਿੰਨੇ ਸੌਫਟ ਬਣੇ ਨੇ। ਤੇ ਜੇ ਵੀਡੀਓ ਪਸੰਦ ਆਈ ਹੋਵੇ ਤੇ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।